ਉਰੇ ਆ ਜਾ ਤੂੰ ਕਰਾਂ। ਜਗਤਾਰ ਸਿੰਘ ਘੋਨਾ ਸਾਨੂੰ ਬਦਮਾਸ਼ ਲੈ ਕੇ ਸਾਨੂੰ ਕੁੱਟਣ ਵਾਸਤੇ ਸਾਡੇ ਘਰੇ ਗੁੰਡੇ ਲੈ ਕੇ ਆਇਆ ਸੌ ਬੰਦਾ, ਘੋਨਾ ਸਰਪੰਚ। ਆਹ ਦੇਖੋ, ਸਾਡੇ ਘਰੇ ਆਇਆ ਬਦਮਾਸ਼ੀ ਕਰਨ। ਹਾਂ।
ਵੀਰੇ, ਕੀ ਨਾਮ ਆ ਆਪਣਾ?
ਮੇਰਾ ਨਾਮ ਬਈ ਜੀ ਗੁਰਪ੍ਰੀਤ ਸਿੰਘ ਸਾਨਾ ਮੰਦਰ ਸਿੰਘ, ਪਿੰਡ ਕੋਕਰੀ।
ਪਿੰਡ? ਵੀਰੇ, ਤੁਹਾਡੀ ਬਾਂਹ ਦੇ ਉੱਪਰ ਇੱਕ ਕਾਫੀ ਅਹ, ਫੱਟ ਲੱਗਾ ਹੋਇਆ ਨਿਸ਼ਾਨ ਪਿਆ, ਕੀ ਕਾਰਨ ਹੈ, ਕੀ ਨਾਲ ਲੜਾਈ?
ਹਾਂਜੀ। ਇਹ ਬਾਈ ਜੀ ਪਿੰਡ ਦੇ ਮੌਜੂਦਾ ਸਰਪੰਚ ਜਗਤਾਰ ਸਿੰਘ ਉਰਫ ਘੋਨਾ, ਉਹਦੇ ਨਾਲ ਲੜਾਈ ਹੋਈ ਸਾਡੀ। ਲੜਾਈ ਦਾ ਵੀ ਕਾਰਨ ਕੋਈ ਖਾਸ ਨਹੀਂ ਸੀ। ਮੈਂ ਪਿੰਡ ਨੂੰ ਪੈਟਰੋਲ ਪੰਪ ਤੇ ਚੌਦਾਂ ਤਰੀਕ ਦਾ ਤੇਲ ਪਵਾਇਆ ਸੀ, ਪੰਦਰਾਂ ਤਰੀਕ ਨੂੰ ਉਹਦੀ ਪੇਮੈਂਟ ਦੇਣ ਜਾ ਰਿਹਾ ਸੀ। ਇਹ ਪਹਿਲਾਂ ਕਿਸੇ ਬੰਦੇ ਨਾਲ ਕੋਈ ਪਿੰਡ 'ਚ ਤਕਰਾਰਬਾਜ਼ੀ ਸੀ, ਕੋਈ ਬਹਿਸਬਾਜ਼ੀ ਕਰਕੇ ਹਟੇ ਸੀ ਤੇ ਅੱਡੇ 'ਚ ਇਕੱਠ ਸੀ। ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ। ਮੈਂ ਇਕੱਠ ਦੇ ਕੋਲ ਦੀ ਲੰਘਿਆ ਜਾਂਦਾ, ਇਹਨਾਂ ਨੇ ਮੈਨੂੰ ਉੱਥੇ ਘੇਰ ਲਿਆ। ਇਹ ਜਗਤਾਰ ਸਿੰਘ ਦੇ ਚਾਚੇ ਦਾ ਮੁੰਡਾ ਜੀ ਗੁਰਪਾਲ ਸਿੰਘ, ਉਹਨੇ ਪਹਿਲਾਂ ਗਾਲ ਕੱਢੀ, ਮੈਨੂੰ ਰੋਕ ਲਿਆ, ਮੈਂ ਉੱਥੇ ਖੜ੍ਹ ਗਿਆ, ਉੱਥੇ ਮੇਰੇ ਗਲ ਪਏ। ਚਲੋ ਉੱਥੇ ਹੱਥੋਂ ਪਾਈ ਉਹ ਲੋਕਾਂ ਨੇ ਛੁਡਾਤੇ, ਮੈਂ ਘਰੇ ਆ ਕੇ ਆਪਦਾ ਕੰਮ ਕਰਨ ਲੱਗ ਗਿਆ। ਦਸ ਪੰਦਰਾਂ ਮਿੰਟਾਂ ਬਾਅਦ ਬੰਦੇ ਆਏ ਜੀ ਚਾਰ ਜਣੇ, ਸਾਹਮਣੇ ਆਪਣੇ ਗੇਟ ਐਂ ਜਿਵੇਂ ਹੁਣ ਖੁੱਲ੍ਹਾ ਇਸ ਤਰ੍ਹਾਂ ਗੇਟ ਖੁੱਲ੍ਹਾ ਸੀਗਾ ਤੇ ਮੈਂ ਇੱਥੇ ਧਾਰਾਂ ਚੋਣ ਨੂੰ ਸਮਾਨ ਮਸ਼ੀਨਾਂ ਬਾਹਰ ਕੱਢੀ ਜਾਂਦਾ। ਇਹ ਭੱਜ ਕੇ ਆਏ ਜੀ ਲਲਕਰੇ ਮਾਰਦੇ ਹੁੰਦੇ, ਮੈਂ ਗੇਟ ਬੰਦ ਕਰਨ ਗਿਆ, ਇਹਨਾਂ ਨੇ ਗੇਟ 'ਚ ਕਿਰਪਾਨ ਮਾਰੀ ਤੇ ਮੈਨੂੰ ਉੱਥੇ ਬਾਹਰ ਚ ਢਾਹ ਲਿਆ। ਇਹਨਾਂ ਨੇ ਜਦੋਂ ਮੈਨੂੰ ਢਾਹ ਲਿਆ, ਇਹਨਾਂ ਕੋਲ ਦੋ ਜਣਿਆਂ ਕੋਲ ਸੋਟੀਆਂ, ਇੱਕ ਬੰਦਾ ਉਹਨਾਂ 'ਚੋਂ ਖਾਲੀ ਹੱਥ। ਜਦੋਂ ਮੈਨੂੰ ਉੱਥੇ ਬਾਹਰ ਚ ਢਾਹ ਲਿਆ ਜੀ, ਉੱਥੇ ਮੇਰੇ ਇਹਨਾਂ ਨੇ ਮੇਰੇ ਕੁੱਟਮਾਰ ਕੀਤੀ, ਢੂਹੀ 'ਚ ਮੇਰੇ ਲਾਸ਼ਾਂ ਬਹੁਤ ਸੀਗੀਆਂ, ਡਾਕਟਰ ਸਾਹਿਬ ਨੂੰ ਸਾਰੀਆਂ ਦਿਖਾਈਆਂ। ਤੇ ਜਦੋਂ ਕੁੱਟ- ਕੁੱਟਮਾਰ ਕੀਤੀ ਇੱਥੇ ਬਈ ਘੁਲੀ ਗਏ ਤੇ ਰੌਲਾ ਪਿਆ, ਕੁੱਤੀਆਂ ਭੌਂਕੀਆਂ। ਮੇਰਾ ਭਰਾ ਮਗਰਲੇ ਪਾਸੇ ਅਚਾਰ ਪੱਟ ਰਿਹਾ ਜੀ ਸੀ ਪਸ਼ੂਆਂ ਦਾ। ਇਹਨੇ ਚੀਕਾਂ ਸੁਣ ਕੇ ਮੇਰੀਆਂ ਭੱਜ ਕੇ ਆਇਆ। ਜਦੋਂ ਭੱਜ ਕੇ ਆਇਆ ਤੇ ਬੰਦੇ ਜੀ ਉਹ ਭੱਜੇ ਜਾਂਦੇ ਆ ਸੜਕ ਔਰ ਆਪਾਂ ਆਪਣੀ ਪਹੀ ਤੋਂ ਸੜਕ ਵੱਲ ਨੂੰ। ਇੰਨੇ ਟਾਈਮ ਨੂੰ ਸਾਡੇ ਨਾਲ ਦੇ ਘਰ ਵਾਲੀ ਚਾਚੀ ਸੀਗੀ ਜੀ ਘਰੇ। ਉਹ ਚਾਚੀ ਆਈ ਤੇ ਚਾਚੀ ਨੇ ਭੱਜ ਕੇ ਆ ਕੇ ਬੰਦੇ ਕਹਿੰਦੀ ਭੱਜ ਕੇ ਭੱਜੇ ਜਾਂਦੇ ਸੀਗੇ। ਚਾਚੀ ਆ ਕੇ ਮੇਰੇ ਕੋਲੇ ਤੇ ਮੇਰੇ ਪੱਟੀ ਪੁੱਟੀ ਉਹਨੇ ਜਿਹੜੀ ਆਪਣੀ ਚੁੰਨੀ ਹੁੰਦੀ ਬੁੜੀਆਂ ਦੀ ਉਹ ਲਪੇਟੀ ਜੀ। ਮੇਰਾ ਬਹੁਤ ਬੁਰਾ ਹਾਲ ਸੀ, ਮੇਰੇ ਚੀਕਾਂ ਵੱਜਣ। ਜਦੋਂ ਇਹ ਆਇਆ, ਇਹਨੂੰ ਮੈਂ ਕਿਹਾ ਵੀ ਵੀਡੀਓ ਬਣਾ, ਇਹ ਕਹਿੰਦਾ ਮੇਰਾ
ਹਮਲਾ ਕੀਤਾ ਤੁਹਾਡੇ ਤੇ, ਕਿਸ ਚੀਜ਼ ਦਾ ਵਾਰ ਹੋਇਆ?
ਇਹ ਕਿਰਪਾਨ ਸੀਗੀ ਜੀ ਉਹ ਬੰਦੇ ਕੋਲੇ। ਹਾਂ, ਇਹ ਜਗਤਾਰ ਸਿੰਘ ਦੇ ਜੀ। ਤੇ ਜਿਹੜੇ ਦੂਜੇ ਬੰਦੇ ਸੀ ਦੋ, ਉਹਦਾ ਅ, ਇੰਦਰਪਾਲ ਸਿੰਘ ਤੇ ਜਿਹੜਾ ਮੁੰਡਾ ਗੁਰਵਿੰਦਰ ਸਿੰਘ, ਉਹਨਾਂ ਕੋਲ ਡਾਂਗਾਂ ਸੀ।
ਚਲੋ।
ਹਾਂਜੀ।
ਉਹਨਾਂ ਨੇ ਵੀ ਡਾਂਗਾ ਵਰਾਉਣੀਆਂ ਸ਼ੁਰੂ ਕਰ
ਹਾਂਜੀ ਹਾਂਜੀ ਉਹ ਵੀਡੀਓ ਦੇ ਵਿੱਚ ਦਿਖਦੇ ਆ ਜੀ ਡਾਂਗਾ ਲਈ ਫਿਰਦੇ। ਹਾਂਜੀ, ਬੰਦਿਆਂ ਕੋਲ ਡਾਂਗਾ ਖੜੀਆਂ ਹੋਈਆਂ ਉੱਥੇ।
ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀਗੇ ਕਿ ਇਹ ਸਰਪੰਚ ਪਹਿਲਾਂ ਦੱਸੋ ਕਿਹੜੀ ਪਾਰਟੀ ਵੱਲੋਂ?
ਬਾਈ ਜੀ, ਅਕਾਲੀ ਦਲ ਵੱਲੋਂ ਚੋਣ ਲੜਦਾ ਜੀ, ਆਜ਼ਾਦ ਕਹਿ ਕੇ ਹਰ ਸਾਲ ਖੜਦਾ ਇਹਨਾਂ ਦਾ ਪਰਿਵਾਰ। ਇਹਨਾਂ ਨੇ ਤਿੰਨ ਇਲੈਕਸ਼ਨ ਹੁਣ ਤੱਕ ਇਹਨਾਂ ਦੇ ਪਰਿਵਾਰ ਨੇ ਲੜੇ। ਅਸਲ ਤਾਂ ਇਹਨਾਂ ਦੇ ਦਾਦੇ ਤੋਂ ਲੈ ਕੇ ਚਾਰ ਇਲੈਕਸ਼ਨ ਲੜੇ ਇਹਨਾਂ ਨੇ ਹੁਣ ਤੱਕ।
ਆਫ ਕੈਮਰਾ ਆਪਾਂ ਗੱਲ ਕਰ ਰਹੇ ਸੀਗੇ, ਤੁਸੀਂ ਬਹੁਤ ਵੱਡੇ ਸਪੋਰਟਰ ਰਹੇ ਹੋ ਇਹਦੇ।
ਬਿਲਕੁਲ ਬਾਈ ਜੀ, ਇਸ ਗੱਲ ਦਾ ਸਾਰਾ ਪਿੰਡ ਗਵਾਹ ਵਾ, ਜਿੱਥੇ ਮਰਜ਼ੀ ਸਾਨੂੰ ਸਹੁੰ ਖਵਾ ਲੈਣ, ਇਹ ਬੰਦਾ ਮੁੱਕਰ ਕੇ ਦਿਖਾਵੇ, ਕਵੇ ਵੀ ਮੈਂ ਨਹੀਂ ਮੇਰੇ ਨਾਲ ਸੀ। ਦਿਨ ਭਰ ਰਾਤ ਬਾਈ ਜੀ ਅਸੀਂ ਇੱਕ ਇੱਕ ਵਜੇ ਤੱਕ ਬਹਿੰਦੇ ਸੀ।
ਮਤਲਬ ਤੁਸੀਂ ਸਰਪੰਚ ਬਣਾਉਣ 'ਚ ਇਹਦੀ ਪੂਰੀ ਮਦਦ ਕੀਤੀ।
ਮੈਂ ਕਹਿੰਦਾ ਜੀ ਬੁੱਲ ਸਾਡੀਆਂ ਬਾਈ ਜੀ ਸਹੁੰਆਂ ਖਾਧੀਆਂ ਸੀਗੀਆਂ ਵੀ ਅਸੀਂ ਪਾਰਟੀ ਤੋਂ, ਪਾਰਟੀ ਬਾਜੀ ਦਾ ਸਾਡੇ ਨਾਲ ਕਿਸੇ ਨਾਲ ਕੋਈ ਮਤਲਬ ਨਹੀਂ ਸੀ।
ਅੱਛਾ।
ਉਸ ਟਾਈਮ ਆਪਦਾ ਉਹਦੀ ਪਾਰਟੀ ਦੀ ਸਰਕਾਰ ਸੀ, ਉਹਨਾਂ ਦੇ ਵੀ ਕੈਂਡੀਡੇਟ ਖੜਾਏ ਸੀ।
ਬਿਲਕੁਲ।
ਬਿਲਕੁਲ ਅਸੀਂ ਕਿਸੇ ਦੀ ਕੋਈ ਸਪੋਰਟ ਨਹੀਂ ਕੀਤੀ, ਇਹ ਬੰਦੇ ਦੀ ਸਪੋਰਟ ਕੀਤੀ ਵੀ ਸਾਡਾ ਖੇਤ ਦਾ ਗੁਆਂਢੀ ਆ, ਸਾਡਾ ਸੰਦਾਂ ਦੇ ਨਾਲ ਲੈਣ ਦੇਣ ਸੀ।
ਠੀਕ ਹੈ।
ਸੰਦਾਂ ਨਾਲ ਲੈਣ ਦੇਣ ਚੱਲਦਾ ਸੀ, ਰੋਜ਼ ਇਕੱਠੇ ਹੁੰਦੇ ਸੀ, ਅੱਧੀ ਅੱਧੀ ਰਾਤ ਤੱਕ ਅਸੀਂ ਇਹਦੀ ਮੋਟਰ ਤੇ ਬੈਠਣਾ, ਇਕੱਠੇ ਹੋ ਕੇ ਗੱਲਬਾਤ ਕਰਨੀ, ਕੋਈ ਮਿ- ਮਿਲਿਆ ਨੇ ਬੈਠਣਾ, ਇਹਨੇ ਸਾਡੇ ਕੋਲੇ ਬਾਹਰ 'ਚ ਬੈਠੇ ਰਹਿਣਾ। ਇੱਕ ਮੁੰਡਾ ਨਾਲ ਬਲਜੀਤ ਸਿੰਘ ਸੀ। ਅਸੀਂ ਸਾਰੇ ਬਾਈ ਜੀ ਫੁੱਲ ਸਪੋਰਟ ਕੀਤੀ। ਅੱਜ ਕੁਛ ਕਹੀ ਜਾਣ ਵੀ ਆਮ ਪਾਰਟੀ ਦੇ ਆ, ਕੋਈ ਸਾਡਾ ਕਿਸੇ ਪਾਰਟੀ ਦਾ ਮਤਲਬ ਨਹੀਂ। ਅੱਜ ਤੱਕ ਕੋਈ ਬੰਦਾ ਸ਼ੋਅ ਕਰਦੇ ਵੀ ਸਾਡੀ ਐਮਐਲਏ ਨਾਲ ਕਿਸੇ ਜਾਂ ਕਿਸੇ ਕੋਈ ਫੋਟੋ ਆਈ ਹੋ।
ਤੁਹਾਡੀ ਕੋਈ ਪਾਰਟੀ ਨਹੀਂ ਸੀ?
ਬਿਲਕੁਲ ਨਾ ਜੀ, ਪਿੰਡ ਦੇ ਵਿੱਚ ਨਾ ਸਾਡੇ ਪਿੰਡ 'ਚ ਜੀ ਕੋਈ ਪਾਰਟੀ, ਕੋਈ ਪੱਖਪਾਤ ਅੱਜ ਤੱਕ ਕਿਸੇ ਨੇ ਕਿਸੇ ਦਾ ਨਹੀਂ ਕੀਤਾ।
ਹਾਂਜੀ।
ਸਿਰਫ ਇੱਕ ਬੰਦਾ ਜਿਵੇਂ ਜ- ਮਤਲਬ ਹੁੰਦਾ ਵੀ ਸਰਕਾਰ ਦੇ ਦਬਾਅ ਥੱਲੇ ਆ ਕੇ ਸਰਕਾਰ ਪੰਚਾਇਤ ਬਣਦੀ ਆ।
ਬਿਲਕੁਲ।
ਜਿਵੇਂ ਪਿਛਲੇ ਸਾਲ ਕਾਂਗਰਸ ਦੇ ਰਾਜ ਮੌਕੇ ਹੀ ਬਣੀ, ਉਦੋਂ ਵੀ ਅਕਾਲੀ ਦਲ ਦਾ ਸਰਪੰਚ ਗੁਰਪ੍ਰੀਤ ਗੋਰਾ ਬਣਿਆ।
ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਟਾਈਮ ਵੀ ਇਹ?
ਹਾਂ, ਨਹੀਂ ਜੀ, ਉਦੋਂ ਗੁਰਪ੍ਰੀਤ ਸਿੰਘ ਗੋਰਾ ਸੀ, ਉਹ ਅਕਾਲੀ ਦਲ ਦਾ ਬੰਦਾ ਸੀਗਾ ਜੀ ਉਹ।
ਅਕਾਲੀ ਦਲ ਦਾ ਸੀ।
ਹਾਂਜੀ, ਬੜੀ ਵਧੀਆ ਸਰਪੰਚੀ ਕੀਤੀ।
ਤੇ ਮਤਲਬ ਪਾਰਟੀ ਬਾਈ ਦੇ ਇਹਦੇ ਵਿੱਚ ਕੋਈ ਮਸਲਾ ਨਹੀਂ।
ਮਤਲਬ ਹੀ ਨਹੀਂ ਜੀ, ਸਾਡੇ ਪਿੰਡ ਅੱਜ ਤੱਕ ਨਹੀਂ ਇਹ ਕੰਮ ਹੋਇਆ।
ਫਿਰ ਇਹੋ ਜਿਹਾ ਕੀ ਕਾਰਨ ਹੋਇਆ ਉਹਨੇ ਘਰ ਦੇ ਉੱਪਰ ਆ ਕੇ ਹਮਲਾ ਕੀਤਾ?
ਕਾਰਨ ਜੀ ਸਮਝ ਨਹੀਂ ਆਉਂਦੀ ਵੀ ਉਹ ਰੰਜਿਸ਼ ਕਿੱਥੋਂ ਸਾਡੇ ਨਾਲ ਰੱਖਣ ਲੱਗ ਗਿਆ। ਗੱਲਾਂ ਬਾਤਾਂ ਪੁਰਾਣੀਆਂ ਹੋਈਆਂ, ਅਸੀਂ ਬਹੁਤ ਬੰਦੇ ਨੂੰ ਕਿਹਾ ਵੀ ਯਾਰ ਇਹ ਐਂ ਕੀਤਾ ਸੀ, ਇਹਦੀ ਮਦਦ ਕੀਤੀ ਵੀ ਇਹਦੇ ਪੈਸੇ ਲੈਣੇ, ਇਹਦੇ ਕੋਲੋਂ ਇੱਕ ਥਾਂ ਪ- ਪੈਸਿਆਂ ਦਾ ਲੈਣ ਦੇਣ ਸੀ ਕਿਤੇ, ਇਹਨੇ ਮੈਨੂੰ ਉੱਥੇ ਕਿਹਾ ਵੀ ਉਹ ਬੰਦੇ ਨੂੰ ਪੈਸੇ ਦੇ ਦੇ ਵੀ ਆਪਾਂ ਉਹਨਾਂ ਦੀ ਮਦਦ ਕਰਨੀ ਆ। ਕੋਈ ਵੋਟਾਂ ਲਈਆਂ ਉਹਨਾਂ ਤੋਂ, ਪਤਾ ਨਹੀਂ ਕੀ ਕੀਤਾ। ਮੈਂ ਉਹ ਬੰਦੇ ਨੂੰ ਪੈਸੇ ਦੇ ਕੇ ਆਇਆ, ਇਹਦੇ ਕਹਿਣ ਤੇ ਦੇ ਕੇ ਆਇਆ ਉਹਦੇ ਕੋਲੋਂ। ਵੋਟਾਂ ਤੋਂ ਬਾਅਦ ਮੈਂ ਪੈਸੇ ਮੰਗੇ, ਕਹਿੰਦਾ ਕਿਹੜੇ ਪੈਸੇ, ਇਹ ਮੁੱਕਰ ਗਿਆ। ਜਸਵਿੰਦਰ ਛਿੰਦਾ ਪੰਚ ਆ ਜੀ ਮੁੰਡਾ ਸਾਬਕਾ, ਉਹਨੂੰ ਮੈਂ ਸੁਨੇਹਾ ਦਿੱਤਾ, ਮੈਂ ਕਿਹਾ ਬਾਈ ਮੇਰੇ ਪੈਸੇ ਲੈ ਦੇ, ਆਪਾਂ ਉਨੀ ਕੁ ਕਰਕੇ ਖਾਣ ਜੋਗੇ, ਅੱਠ ਸੱਤ ਹਜ਼ਾਰ ਰੁਪਈਆ ਵਾ, ਮੇਰੇ ਪੈਸੇ ਦੇ ਮੈਨੂੰ। ਉਹਨੇ ਇਹਨੂੰ ਕਿਹਾ ਚੱਲ ਇਹ ਉਹਦੇ ਕਹਿਣ ਤੇ ਉਹਨੂੰ ਪੈਸੇ ਦੇ ਕੇ ਆਇਆ, ਪੈਸੇ ਵੀ ਇਹ ਤੋਂ ਲਏ ਆ। ਜੇ ਨਹੀਂ ਸੀ ਲੈਣੇ ਸੀ ਵੀ ਉਹਨੂੰ ਦਿੰਦਾ ਨਾ ਕੋਈ ਸਬੂ- ਇਹ ਵੀ ਹੈ ਨਹੀਂਗਾ ਵੀ ਕੋਈ ਸਾਡੇ 'ਚ ਸਬੂਤ ਹੈ ਨਹੀਂ, ਸਬੂਤ ਬੰਦੇ ਬਹੁਤ ਸਾਡੇ 'ਚ। ਉਸ ਤੋਂ ਬਾਅਦ 'ਚ ਜੀ ਜਦੋਂ ਫਲਾ ਮੀਂਹ ਆਉਂਦੇ ਐਤਕੀ, ਉਦੋਂ ਇੱਕ ਜੀ ਆਪਣੇ ਜਲਾਲਾਬਾਦ ਰੋਡ ਤੇ ਆਲੂ ਸਟੋਰ ਕੋਲ ਇੱਕ ਪੁਲ ਕੀਤੀ ਜਾਂ ਅਸੀਂ ਇਹਦੀ ਪਾਰਟੀ ਦੇ ਨਹੀਂ ਬੰਦੇ, ਤਿੰਨ ਇਲੈਕਸ਼ਨਾਂ ਜਿਹਨਾਂ ਨੂੰ ਅਸੀਂ ਵੋਟਾਂ ਪਾਈਆਂ।
ਵੀਰੇ, ਇੱਕ ਫੇਰ ਕੀ ਹੁੰਦਾ ਜਦੋਂ ਘਰ ਦੇ ਉੱਪਰ ਹਮਲਾ ਹੁੰਦਾ, ਤੁਹਾਨੂੰ ਸੱਟ ਵੱਜ ਜਾਂਦੀ ਹੈ?
ਹਾਂਜੀ।
ਫਿਰ ਤੁਸੀਂ ਸਿਵਲ ਹਸਪੀਟਲ ਜਾਂਦੇ ਹੋ?
ਹਾਂਜੀ, ਅਸੀਂ ਪਹਿਲਾਂ ਢੁੱਡੀਕੇ ਜਾਂਦੇ ਹਾਂ ਜੀ ਸਿਵਲ ਹਸਪੀਟਲ, ਉੱਥੇ ਡਾ- ਡਾਕਟਰ ਸਾਹਿਬ ਨਹੀਂ ਹੁੰਦੇ, ਉਹ ਕਹਿੰਦੇ ਸਾਡੇ ਕੋਲ ਟਾਂਕਿਆਂ ਦਾ ਪ੍ਰਬੰਧ ਨਹੀਂ, ਸੱਟ ਬਹੁਤ ਵੱਡੀ ਸੀ। ਉਸ ਤੋਂ ਬਾਅਦ ਅਸੀਂ ਉਹਨਾਂ ਨੇ ਸਾਨੂੰ ਮੋਗੇ ਰੈਫਰ ਕੀਤਾ। ਮੋਗੇ ਤੋਂ ਰਾਤ ਨੂੰ ਡਾਕਟਰ ਸਾਹਿਬ ਡਿਊਟੀ ਤੇ ਸੀਗੇ ਜੀ, ਤੇ ਉਹਨਾਂ ਨੇ ਮੇਰੇ ਟਾਂਕੇ ਲਾਏ ਆ ਤੇ ਮੱਲ੍ਹਮ ਪੱਟੀ ਕੀਤੀ, ਮੈਂ ਉੱਥੇ ਐਡਮਿਟ ਰਿਹਾ ਵਾਂ। ਸੋਲਾਂ ਤਰੀਕ ਦੀ ਆਪਣੀ ਪੰਦਰਾਂ ਤਰੀਕ ਸ਼ਾਮ ਦੀ ਲੜਾਈ ਹੈ ਜੀ ਇਹ, ਤੇ ਅਠਾਰਾਂ ਤਰੀਕ ਦੀ ਐਫ ਆਈ ਆਰ ਹੈ।
ਸਹੀ ਹੈ।
ਹਾਂਜੀ।
ਕੀ ਧਾਰਾ ਲੱਗੀ ਹੈ?
ਇਹ ਧਾਰਾ ਜੀ ਇੱਕ ਜਿਹੜੀ ਕਨਵਰਟ ਕੀਤੀ ਹੈ ਜੀ ਚਾਰ ਸੌ ਬਵੰਜਾ ਤੋਂ, ਉਹ ਲੱਗੀ ਹੈ ਜੀ। ਹਾਂਜੀ, ਤਿੰਨ ਸੌ ਤੇਤੀ ਲੱਗੀ ਹੈ ਜੀ। ਇੱਕ ਜੀ ਇੱਕ ਸੌ ਪੰਦਰਾਂ ਵਾ।
ਹਾਂਜੀ, ਇੱਕ ਤਿੰਨ ਵਟਾ ਕੋਈ ਪੰਜ ਆ ਜੀ।
ਅੱਛਾ ਜੀ। ਤੇ ਹੁਣ ਕੀ ਕਾਰਨ ਹੈ, ਕੱਲ ਸਰਪੰਚ ਦੇ ਵੱਲੋਂ ਇੱਕ ਜਥੇਬੰਦੀ ਭੇਜੀ ਜਾਂਦੀ ਹੈ ਇਕੱਤੀ ਕਿਸਾਨ ਯੂਨੀਅਨ, ਥਾਣੇ ਦਾ ਘਿਰਾਓ ਕੀਤਾ ਜਾਂਦਾ ਹੈ।
ਹਾਂਜੀ, ਹਾਂਜੀ,
ਉਹ ਲੱਗਦਾ ਕਿਤੇ ਕਿ ਜਿਹੜੀ ਧਾਰਾ ਲੱਗੀ ਉਹ ਤੁੜਵਾਉਣ ਜਾਂਦੇ ਆ?
ਬਿਲਕੁਲ ਜੀ, ਧੱਕੇਸ਼ਾਹੀ ਹੋ ਰਹੀ ਹੈ ਜੀ ਇਹ, ਕਿਉਂਕਿ ਦਿੱਲੀ ਲੰਗਰ ਦੇ ਵਿੱਚ ਪਰਿਵਾਰ ਰਿਹਾ, ਅਸੀਂ ਵੀ ਉੱਥੇ ਜਾਂਦੇ ਰਹੇ ਹਾਂ ਜੀ, ਸਾਡੇ ਬੰਦੇ ਵੀ ਦੋ ਵਾਰੀ ਮਹੀਨੇ ਮਹੀਨੇ ਉੱਥੇ ਲਾ ਕੇ ਆਏ ਆ।
ਅੱਛਾ।
ਉਹ ਥੋੜ੍ਹੀ ਜਿਹੀ ਪੱਖਪਾਤ ਜ਼ਿਆਦਾ ਕਰ ਰਹੀ, ਸਾਡਾ ਕਿਸੇ ਨੇ ਪੱਖ ਨਹੀਂ ਸੁਣਿਆ ਜੀ, ਨਾ ਸਾਡੇ ਕੋਲੇ ਕੋਈ ਆਇਆ।
ਤੁਹਾਡੇ ਕੋਲੇ ਕਿਸਾਨ ਯੂਨੀਅਨ ਦਾ ਜਿਹੜਾ ਪ੍ਰਧਾਨ ਆ ਉਹ ਥਾਣੇ ਦੇ ਵਿੱਚ ਜਾਂਦਾ, ਤੁਹਾਡਾ ਪੱਖ ਨਹੀਂ ਸੁਣਨ?
ਬਿਲਕੁਲ ਕੋਈ ਕੋਈ ਆਇਆ ਨਹੀਂ ਸਾਡੇ ਦਾ, ਉਹ ਛੱਡੋ ਜੀ, ਸਾਡੇ ਕੋਲ ਕੋਈ ਪਿੰਡ ਦਾ ਮੈਂਬਰ, ਕੋਈ ਆਮ ਨਾਰਮਲ ਬੰਦਾ ਨਹੀਂ ਸਾਡੇ ਕੋਲ ਗੱਲ ਕਰਨ ਆਇਆ ਵੀ ਇਹ ਵੀ ਆਪਾਂ ਨਹੀਂ ਗੱਲ ਵਧਾਉਣੀ, ਆਪਾਂ ਰਾਜੀਨਾਮਾ ਕਰਨਾ, ਕੋਈ ਬੰਦਾ ਨਹੀਂ ਇਸ ਪਾਸੇ ਤੁਰਿਆ।
ਪੁਲਿਸ ਮੌਕਾ ਵੇਖਣ ਆਈ ਸੀ?
ਹਾਂਜੀ, ਪੁਲਿਸ ਮੌਕਾ ਦੋ ਵਾਰੀ ਵੇਖ ਕੇ ਗਈ ਹੈ ਜੀ, ਅੱਜ ਵੀ ਆਏ ਸੀ ਜੀ, ਐਸ ਐਚ ਓ ਸਾਹਿਬ ਮੌਕਾ ਵੇਖ ਕੇ ਗਏ ਆ। ਉਹਨਾਂ ਨੂੰ ਅਸੀਂ ਬਕਾਇਦਾ ਸਾਰੀਆਂ ਵੀਡੀਓ ਦਿੱਤੀਆਂ ਜਿੱਥੇ ਅਸੀਂ ਲੜਾਈ ਕੀਤੀ ਹੋਈ ਹੈ ਜੀ ਸਾਡੀ। ਇੱਥੇ ਮੇਰੇ ਬਾਰ ਦੇ ਵਿੱਚ ਕੱਚਾ ਥਾਂ ਵਾ, ਫਰਸ਼ ਹੈ ਨਹੀਂ ਉੱਥੇ, ਸੀਜ਼ਨ ਦਾ ਟਾਈਮ ਆ, ਟਰਾਲੀਆਂ ਟਰੂਲੀਆਂ ਲੰਘਦੀਆਂ। ਅਸੀਂ ਉਹਨਾਂ ਨੂੰ ਬਲੱਡ ਦੇ ਜਿਹੜੇ ਵੀਡੀਓ ਉਹ ਦਿੱਤੇ ਆ ਜਿਹੜਾ ਡੁੱਲਿਆ ਉਸ ਟਾਈਮ, ਤੇ ਉਹਨਾਂ ਨੂੰ ਅ, ਆਪਣੇ ਗੇਟ ਦੀਆਂ ਵੀਡੀਓ ਦਿੱਤੀਆਂ ਜਿਹੜਾ ਗੇਟ ਪਾੜਿਆ।
ਤੁਹਾਡੇ ਕੋਲੇ ਬਲੱਡ ਦੀਆਂ ਵੀਡੀਓ ਹੈਗੀਆਂ ਸੀ?
ਹਾਂਜੀ, ਦਿੱਤੀਆਂ ਜੀ ਉਹਨਾਂ ਨੂੰ ਅਸੀਂ, ਗੇਟ ਪਾਟਾ ਜੀ ਉਹ ਦਿੱਤਾ। ਜਿਹੜੀਆਂ ਇਹਨਾਂ ਦੀਆਂ ਵੀਡੀਓ ਜੀ ਸੜਕ ਤੇ ਖੜ੍ਹ ਕੇ ਗਾਲਾਂ ਕੱਢਦੇ ਦੀਆਂ ਵੀਡੀਓ ਦਿੱਤੀਆਂ ਜੀ ਅਸੀਂ ਇਹਨਾਂ ਨੂੰ, ਉਹ ਤੁਹਾਨੂੰ ਵੀ ਅਸੀਂ ਦਿਖਾ ਸਕਦੇ ਹਾਂ ਜੀ। ਆ ਵੇਖੋ ਜੀ, ਉੱਥੇ ਗੱਲ ਬੋਲਦੇ ਆ ਜੀ ਪੱਤਰ, ਜਦੋਂ ਪੱਤਰਕਾਰ ਸਾਹਿਬ ਉੱਥੇ ਜਾਂਦੇ ਜੀ, ਉੱਥੇ ਕਹਿੰਦੇ ਆ ਵੀ ਅਸੀਂ ਤਾਂ ਸੜਕ ਤੇ ਲੰਘੇ ਜਾਂਦੇ ਸੀਗੇ ਉਸ ਟਾਈਮ।
ਆਹ ਵੇਖੋ ਜੀ, ਜਗਤਾਰ ਸਿੰਘ ਘੋਨਾ ਸਾਨੂੰ ਫਰਮਾਸ਼ ਲੈ ਕੇ ਸਾਨੂੰ ਕੁੱਟਣ ਵਾਸਤੇ ਸਾਡੇ ਘਰੇ ਮੁੰਡੇ ਲੈ ਕੇ ਆਇਆ ਸੌ ਬੰਦਾ, ਘੋਨਾ ਸਰਪੰਚ।
ਇਹ ਤਾਂ ਵੀਰੇ ਇੱਕ ਪੁਲਿਸ ਦੀ ਗੱਡੀ ਵੀ ਆਪਾਂ ਦੇਖ ਰਹੇ ਸੀ, ਪੁਲਿਸ ਦੀ
ਆਹ ਦੇਖੋ, ਸਾਡੇ
ਹਾਂਜੀ, ਇਹਦੇ ਵਿੱਚ ਇੱਕ ਸੌ ਬਾਰਾਂ
ਗੱਡੀ ਵੀ ਆਈ ਹੈ,
ਘਰੇ ਆਇਆ
ਦੀ ਗੱਡੀ ਆਈ ਹੈ ਜੀ।
ਉਹ ਉਹ ਤੁਸੀਂ ਬੁਲਾਈ ਸੀ ਜਾਂ ਉਹਨਾਂ ਨੇ
ਬਦਮਾਸ਼ੀ ਕਰਨ।
ਨਹੀਂ, ਬਿਲਕੁਲ ਨਹੀਂ ਜੀ, ਸਾਨੂੰ ਤਾਂ ਜੀ ਪਤਾ ਹੀ ਨਹੀਂ ਲੱਗਾ ਕਿਸੇ ਗੱਲ ਦੇ ਵਿੱਚ।
ਬੁਲਾਈ ਸੀ?
ਜੇ ਜੀ ਅਸੀਂ ਫੋਨ ਗੱਡੀ ਵਾਲ ਨੂੰ ਕਰ ਸਕਦੇ ਸੀ, ਜਦੋਂ ਇੱਥੇ ਘਰੇ ਆਏ ਸੀ ਅਸੀਂ ਉਦੋਂ ਵੀਡੀਓ ਬਣਾ ਲੈਂਦੇ।
ਹਾਂਜੀ, ਬਿਲਕੁਲ।
ਮੇਰੇ ਸੱਟ ਬਹੁਤ ਸੀ, ਮੇਰੇ ਚੀਕਾਂ ਵੱਜੀ ਜਾਂਦੀਆਂ ਸੀ, ਭਰਾ ਦਾ ਫੋਨ ਲੱਗਾ ਸੀ ਚਾਰਜ ਤੇ।
ਯਾਨੀ ਕਿ ਜਿਹੜਾ ਅਹ, ਇੱਕ ਇਹ ਕਹਿ ਰਿਹਾ ਵੀ ਅਸੀਂ ਉਹਨਾਂ ਦੇ ਘਰੇ ਨਹੀਂ ਗਏ, ਅਸੀਂ ਤਾਂ ਰੋਡ ਦੇ ਉੱਪਰੋਂ ਲੰਘ ਰਹੇ।
ਹਾਂਜੀ, ਬਿਲਕੁਲ ਨਹੀਂ ਜੀ, ਪਹਿਲਾਂ ਇੱਥੋਂ ਘਰੋਂ ਗਏ ਚਾਰ ਬੰਦੇ, ਇਹ ਤਾਂ ਮਗਰੋਂ ਵੇਖੋ ਜੀ ਕਿੱਡਾ ਇਕੱਠ ਹੋਇਆ ਬਾਅਦ ਚ।
ਹਾਂਜੀ, ਬਿਲਕੁਲ।
ਇਹ ਚਾਰ ਬੰਦੇ ਘਰੋਂ ਗਏ ਜੀ ਇੱਥੋਂ ਸਾਡੇ, ਠੀਕ ਹੈ ਜੀ। ਸਾਡੀ ਚਾਚੀ ਨੇ ਭੱਜੇ ਜਾਂਦੇ ਵੇਖੇ ਆ, ਜਦੋਂ ਮੇਰਾ ਭਰਾ ਆਇਆ ਉਦੋਂ ਇੱਥੋਂ ਭੱਜੇ ਆ। ਇਹਨੂੰ ਮੈਂ ਕਿਹਾ ਵੀਡੀਓ ਬਣਾ ਇਹਨਾਂ ਦੀ, ਤੇ ਇਹ ਫੋਨ ਚੱਕਣ ਗਿਆ, ਓਨੇ ਟਾਈਮ ਦੇ ਵਿੱਚ ਇਹ ਭੱਜ ਗਏ। ਬਾਕੀ ਪਰਿਵਾਰ ਆ ਜੀ ਕਾਫੀ ਵੱਡਾ ਸਾਡਾ, ਅਸੀਂ ਅੱਠ ਨੌ ਸੱਤ ਅੱਠ ਮੈਂਬਰ ਆ, ਤੇ ਉਹ ਦ- ਆਪਣਾ ਮਹਿਮੂ ਵਾਲਾ ਪਿੰਡ ਆ ਜੀ ਸਾਦਕ ਕੋਲੇ, ਉਹਦੀ ਬਕਾਇਦਾ ਉੱਥੇ ਦੁਕਾਨ ਤੇ ਡਾਕਟਰ ਸਾਹਿਬ ਦੇ ਕੈਮਰੇ ਲੱਗੇ, ਜਦੋਂ ਮਰਜ਼ੀ ਜੀ ਮੈਂ ਪ੍ਰਸ਼ਾਸਨ ਜਾ ਕੇ ਉੱਥੇ ਕੈਮਰੇ ਚੈੱਕ ਕਰ ਲਏ।
ਯਾਨੀ ਕਿ ਤੁਹਾਡੇ ਕਹਿਣ ਮੁਤਾਬਕ ਵੀ ਇਹ ਜੇ ਕਹਿ ਰਹੇ ਆ ਵੀ ਅਸੀਂ ਰੋਡ ਦੇ ਉੱਪਰੋਂ ਲੰਘ ਰਹੇ ਸੀ, ਜੇ ਇੰਨਾ ਇਕੱਠ ਸੀਗਾ, ਇੱਕ ਸੌ ਬਾਰਾਂ ਦੀ ਗੱਡੀ ਆਈ ਹੈ, ਆਪਾਂ ਉਹ ਸਬੂਤ ਪੇਸ਼ ਕਰ ਸਕਦੇ ਹਾਂ, ਐਸਐਚਓ ਤੋਂ ਲੈ ਸਕਦੇ ਹਾਂ ਵੀ ਗੱਡੀ ਕਿਹਦੇ ਕਹਿਣ ਤੇ ਗਈ ਹੈ ਤੇ ਕਿਹਦੇ ਘਰੇ ਗਈ ਹੈ ਤੇ ਕੀ ਕਾਰਨ ਗਈ।
ਹਾਂਜੀ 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 ਉਹ ਪ੍ਰਸ਼ਾਸਨ ਗੱਡੀ ਦੇ, ਹਾਂਜੀ, ਗੱਡੀ ਵੀ ਇਹਨਾਂ ਦੇ ਘਰੇ ਮਗਰ ਗਈ ਹੈ ਜੀ। ਇਹਨਾਂ ਦੀ ਗੱਡੀ ਇਹਨਾਂ ਦੇ ਮਗਰ ਇਹਨਾਂ ਦੇ ਘਰੋਂ ਚਲੀ ਗਈ, ਆਪਣੇ ਘਰੇ ਕੋਈ ਮੁਲਾਜ਼ਮ ਨਹੀਂ ਆਇਆ ਉਸ ਟਾਈਮ, ਆਪਣੀ ਭਾਈ ਕੋਈ ਗੱਡੀ ਨਹੀਂ ਮੁੜੀ। ਇਹਨਾਂ ਨੇ ਸੱਦੀ ਆ ਉਹ, ਪਤਾ ਨਹੀਂ ਕਿਹਨੇ ਫੋਨ ਕੀਤਾ ਕੀ ਕੀਤਾ, ਉਹ ਆਪਾਂ ਪ੍ਰਸ਼ਾਸਨ ਤੋਂ ਪਤਾ ਕਰ ਸਕਾਂਗੇ। ਇਹਦੇ ਖਾਲੇ ਦੀ ਪੁਲੀ ਆ, ਜਿਹੜੀ ਦੂਜੇ ਸਾਈਡ ਜ਼ਮੀਨ ਆ ਜੋ ਸਤਾਈਆਂ ਅਠਾਈਆਂ ਕਿੱਲਿਆਂ ਦੇ ਘੇਰੇ ਆ, ਤੇ ਉਹਦੇ ਚ ਚਾਰ ਚੁਫੇਰੇ ਸੜਕਾਂ ਪੈਂਦੀਆਂ, ਇੱਕ ਹੇਰ ਵਾਲੀ ਸੜਕ ਪੈਂਦੀ, ਇੱਕ ਜਲਾਲਾਬਾਦ ਰੋਡ ਪੈਂਦਾ। ਉਹ ਜ਼ਮੀਨ ਨੂੰ ਟੱਕ ਲਾ ਕੇ ਪਾਣੀ ਖੜ ਜਾਂਦਾ ਜੀ ਉਹਦੇ 'ਚ। ਜਿਹੜੀ ਫਲੱਡ ਦੀ ਪੁਲੀ ਆ ਜੀ, ਉਹ ਭਿੰਡਰ ਵਾਲੇ ਚੌਂਕ 'ਚ ਬਣੀ ਆ, ਉੱਥੇ ਜਗਤਾਰ ਸਿੰਘ ਦਾ ਖੇਤ ਆ, ਠੇਕੇ ਤੇ ਲਿਆ ਹੋਇਆ। ਇਹ ਰੰਜਸ ਦੇ ਨਾਲ ਉਹ ਪੁਲੀ ਬੰਦ ਕਰਕੇ ਸਾਡੀ ਪੁਲੀ ਰਾਤ ਨੂੰ ਤਿੰਨ ਦਿਨ ਬੰਦੇ ਬਹਾ ਕੇ ਹਾਂਜੀ, ਉੱਥੇ ਰਾਤ ਨੂੰ ਦੋ ਗੱਡੀਆਂ ਖੜੀਆਂ ਹੁੰਦੀਆਂ ਸੀ, ਤਿੰਨ ਦਿਨ ਉੱਥੇ ਬੰਦੇ ਬਹਾ ਕੇ ਉਹ ਪੁਲੀ ਚਲਾਈ, ਸਾਡੇ ਝੋਨੇ ਡਬੋ ਤੇ, ਸਾਡੇ ਝੋਨੇ ਡਬੋ ਤੇ। ਉਦੋਂ ਬਾਅਦ ਚ ਇਹਨੇ ਦੂਸਰੇ ਪਾਸੇ ਜਿਹੜੇ ਬੰਦੇ ਨਾਲ ਸੀ ਇਹਦੇ ਪਾਣੀ ਲੰਘਾਉਣ ਵਾਲੇ, ਉਹਨਾਂ ਦੀ ਜ਼ਮੀਨ ਭੱਠੇ ਨੂੰ ਪਟਾ ਕੇ ਨੀਵੀਂ ਕੀਤੀ ਵੀ ਹੈ। ਇਹਨੇ ਉਹਨਾਂ ਦੀ ਮਦਦ ਕੀਤੀ ਵੀ ਉਹਨਾਂ ਦਾ ਝੋਨਾ ਨਾ ਮਰੇ। ਉਹਨਾਂ ਤੋਂ ਬਾਅਦ 'ਚ ਸਾਡੇ ਤੇ ਕੇਸ ਕਰਵਾਤਾ ਕੋਰਟ ਰਾਹੀਂ। ਹੁਣ ਸਾਡੇ ਨੌ ਬੰਦੇ ਆ ਜੀ, ਅਸੀਂ ਚਾਰ ਪ- ਪੰਜ ਬੰਦੇ ਅਸੀਂ ਘਰ ਦੇ ਆ, ਚਾਰ ਬੰਦੇ ਪਿੰਡ 'ਚ ਹੋਰ ਆ ਜੀ ਜਿਹੜੇ ਆਂਢ ਗੁਆਂਢ ਖੇਤਾਂ ਵਾਲੇ ਆ। ਅਸੀਂ ਨੌ ਬੰਦੇ ਤਰੀਕ ਤੇ ਜਾਂਦੇ ਹਾਂ ਜੀ ਉੱਥੇ। ਇਹਨੇ
ਜੱਜ ਸਾਹਿਬ ਨੂੰ ਜਾ ਕੇ ਵੀਡੀਓ ਦਿਖਾਈ ਨਹੀਂ ਮੌਕੇ ਵੀ ਸਾਡਾ ਵੀ ਝੋਨਾ ਖਰਾਬ ਹੋ ਗਿਆ?
ਹਾਂਜੀ, ਜੱਜ ਸਾਹਿਬ ਨੂੰ ਉਹਨਾਂ ਦਾ ਝੋਨਾ ਖੜਾ ਜੀ ਬਕਾਇਦਾ ਖੇਤ ਦੇ ਵਿੱਚ, ਜੋ ਉੱਥੇ ਖਾਲਾ ਆਉਂਦਾ ਉਹਦਾ ਨਕਸ਼ਾ ਦਿੱਤਾ, ਖਾਲੇ ਵਾਹੇ ਦੀ ਵੀਡੀਓ ਦਿੱਤੀ ਜੱਜ ਸਾਹਿਬ ਨੂੰ। ਹਜੇ ਕੇਸ ਯਾਨੀ ਮ, ਤਿੰਨ ਕੁ ਮਹੀਨੇ ਹੋਏ ਆ ਜੀ ਚੱਲੇ ਨੂੰ, ਜਾਂ ਯਾਨੀ ਅਸੀਂ ਆਪਾਂ ਵਕੀਲ ਸਾਹਿਬ ਵੱਲੋਂ ਪਹੁੰਚ ਐਪਲੀਕੇਸ਼ਨ ਲਵਾ ਕੇ ਉਹ ਰਿਕਾਰਡ ਕਰਕੇ ਦੇਤਾ ਪੈਨ ਡਰਾਈਵ ਦੇ ਵਿੱਚ।
ਇਹਦਾ ਇਹਦਾ ਇੱਕ ਵੀਰੇ ਕੁਦਰਤੀ ਆਫਤ ਸੀਗੀ, ਲੋਕਾਂ ਦਾ ਬਹੁਤ ਨੁਕਸਾਨ ਹੋਇਆ ਤੇ ਸਰਪੰਚ ਰੰਜਸਬਾਜੀ ਨਾਲ ਤੁਹਾਡਾ ਜਾਣਬੁੱਝ ਕੇ ਨੁਕਸਾਨ ਕਰ ਰਿਹਾ।
ਹਾਂਜੀ ਹਾਂਜੀ ਸਾਂ ਬਿਲਕੁਲ ਜੀ। ਨਾਲੇ ਸਾਰਿਆਂ ਨੂੰ ਪਤਾ ਜੀ ਇਹ ਗੱਲ, ਪਿੰਡ ਨੂੰ ਵੀ ਪਤਾ ਸੀ ਕਈ ਵੀ ਵੀ ਤੁਹਾਡਾ ਸਾਰੇ ਘਰਾਂ ਦਾ ਇੱਕੋ ਜਿਹਾ ਨੁਕਸਾਨ ਆ, ਵੀ ਜਿੰਨਾ ਕੁ ਪਾਣੀ ਆਉਂਦਾ ਉਹਨਾਂ ਤੁਹਾਡੇ ਵਾਲੇ ਵੀ ਸਾਡੇ ਵਾਲੇ ਵੀ, ਉਹ ਪੁਲੀ ਖੋਲੋ ਫਲੱਡ ਵਾਲੀ, ਸਾਰਿਆਂ ਦਾ ਪਾਣੀ ਵੰਡਿਆ ਜਾਵੇ। ਪੁਲੀ ਬੰਦ ਪਈ ਆ ਜੀ, ਉਹ ਸਬੂਤ ਆਪਣੇ ਕੋਲੇ ਜੀ ਉਹ ਪੁਲੀ ਬੰਦ ਦੇ।
ਪਿੰਡ ਵਾਸੀਆਂ ਨੇ ਨਹੀਂ ਇਹਨੂੰ ਕੁਛ ਕਿਹਾ, ਪੰਚਾਇਤ ਨੇ ਵੀ ਤੁਸੀਂ ਕਿਉਂ ਧੱਕਾ ਕਰ ਰਹੇ ਹੋ?
ਪਿੰਡ ਵਾਸੀ ਜੀ ਬ- ਜਿਹੜੇ ਸਾਡੇ ਸ- ਸਾਡੇ ਵਾਲੇ ਪਾਸੇ ਸੀ ਬੰਦੇ, ਉਹਨਾਂ ਨੇ ਬਹੁਤ ਗੱਲਾਂ ਇਹ ਕਹੀਆਂ ਤੇ ਪਰ ਨਹੀਂ ਜੀ, ਜਿਹੜੇ ਵਿੱਚ ਅ, ਸ਼ਰਾਰਤੀ ਅਨਸਰ ਸੀ ਜਿਹੜੇ, ਜਿਨ੍ਹਾਂ ਨੇ ਸਾਡੀ ਪਹਿਲੇ ਦਿਨ ਤੋਂ ਇਹਨਾਂ ਨਾਲ ਲੜਾਈ ਪਵਾਈ ਆ, ਉਹ ਸ਼ਰਾਰਤੀ ਅਨਸਰਾਂ ਦੇ ਮਗਰ ਲੱਗਦਾ ਸੀ। ਪਿੰਡ ਦਾ ਵਿਕਾਸ ਹੁੰਦਾ ਸੀ, ਲੋਕਾਂ ਨੂੰ ਸੀ ਵਿਕਾਸ ਹੋਈ ਜਾਂਦਾ ਤੇ ਸਾਨੂੰ ਵੀ ਕੋਈ ਦਿੱਕਤ ਨਹੀਂ ਸੀ ਵੀ ਵਿਕਾਸ ਹੁੰਦਾ, ਵਧੀਆ ਕੰਮ ਹੁੰਦੇ ਜਿਹੜੇ ਪਹਿਲਾਂ ਨਹੀਂ ਹੋਏ ਸੀ ਇਹ ਕਰੀ ਜਾਂਦਾ।
ਬਿਲਕੁਲ।
ਕਿਸੇ ਕੰਮ ਦੇ ਵਿੱਚ ਅਸੀਂ ਇਹਦੀ ਕੋਈ ਆਪਾਂ ਇਹਦੇ ਉਲਟ ਨਹੀਂ ਚੱਲੇ। ਇਹ ਕਹਿੰਦਾ ਲੋਕਾਂ ਕੋਲੇ ਵੀ ਮੇਰੇ ਉਲਟ ਚੱਲਦੇ ਆ, ਕਿਤੇ ਮੈਨੂੰ ਐਮਐਲਏ ਕੋਲੇ ਕਿਸੇ ਕੋਲੇ ਮੇਰੇ ਬੈਠੇ ਦੀ, ਮੇਰੇ ਨਾਲ ਐਮਐਲਏ ਕੋਲੇ ਮੇਰੇ ਗਏ ਦੀ, ਮੈਨੂੰ ਇਹ ਵੀਡੀਓ ਦੇ ਦੇਣ, ਮੈਨੂੰ ਫੋਟੋ ਦੇ ਦੇਣ।
ਪ੍ਰਧਾਨ ਜੀ, ਕੀ ਨਾਮ ਆ ਆਪਣਾ ਜੀ?
ਅਕਾਲੀਆਂ ਨੂੰ ਜ਼ਰੂਰ ਹੁਣ ਵੋਟਾਂ।
ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੈਂ ਬਲਾ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ।
ਆਮ ਆਦਮੀ ਪਿੰਡ ਕੋਕਰੀ।
ਹਾਂਜੀ, ਪਿੰਡ ਕੋਕਰੀ ਕਲਾਂ ਜੀ।
ਪ੍ਰਧਾਨ ਜੀ, ਤੁਸੀਂ ਜ਼ਿੰਮੇਵਾਰ ਬੰਦੇ ਹੋ ਪੂਰੇ ਅਹ, ਬਲਾਕ ਦੇ। ਤੁਹਾਡੇ ਪਿੰਡ ਦੇ ਵਿੱਚ ਇੱਕ ਪੰਦਰਾਂ ਤਰੀਕ ਨੂੰ ਲੜਾਈ ਝਗੜਾ ਹੁੰਦਾ, ਸਰਪੰਚ ਦੇ ਵੱਲੋਂ ਹਮਲਾ ਕੀਤਾ ਜਾਂਦਾ, ਕੀ ਕਾਰਨ ਆ? ਉਹ ਪਰਿਵਾਰ ਨੇ ਦੋਸ਼ ਲਾਇਆ ਕਿ ਸਾਡੇ ਘਰੇ ਆ ਕੇ ਕੁੱਟਮਾਰ।
ਅ, ਦੇਖੋ ਜੀ, ਉਹਦੇ ਪਹਿਲਾਂ ਮੇਰਾ ਦੋਸਤ ਹੀ ਆ ਮੁੰਡਾ ਬਲਜੀਤ ਸਿੰਘ, ਉਹਦਾ ਮੈਨੂੰ ਫੋਨ ਆਉਂਦਾ ਵੀ ਰਾਹ ਮੈਂ ਰਸਤੇ ਜਾਂਦਾ ਸੀ, ਉਹ ਮੇਰੇ ਵੱਲ ਨੂੰ ਹੀ ਆਉਂਦਾ ਸੀ ਵੈਸੇ। ਉਹਨੂੰ ਰਾਹ ਖੜ੍ਹੇ ਘੇਰ ਕੇ ਪਹਿਲਾਂ ਸਰਪੰਚ ਨੇ ਗਾਲਾਂ ਕੱਢੀਆਂ। ਜਦੋਂ ਉਹਨੇ ਕਿਹਾ ਵੀ ਤੂੰ ਗਾਲ ਨਾ ਕੱਢ, ਕਹਿੰਦਾ ਮੈਂ ਐਂ ਕੱਢੂੰਗਾ। ਉਹਦੇ ਨਾਲ ਦੋ ਤਿੰਨ ਮੁੰਡੇ ਹੋਰ ਸੀ, ਉਹਨਾਂ ਨੇ ਫੜ ਕੇ ਬਲਜੀਤ ਨਾਲ ਵੀ ਹੱਥੋਂ ਪਾਈ ਪੂਰੇ ਹੋਏ ਆ ਤੇ ਜਿਹੜੀ ਬਹੁਤ ਮਾੜੀ ਘਟਨਾ। ਇਹ ਤੋਂ ਬਾਅਦ 'ਚ ਮੈਨੂੰ ਪਤਾ ਲੱਗਿਆ ਸੀਗਾ, ਮੈਨੂੰ ਫੋਨ ਆਇਆ, ਕਹਿੰਦੇ ਅਮਨਾ ਮੁੰਡਾ, ਉਹਨੂੰ ਅੱਡੇ 'ਚ ਇਹਨਾਂ ਨੇ ਘੇਰ ਕੇ ਕੁੱਟਿਆ ਵਾ। ਮੈਂ ਸਿਰਫ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਵੀ ਚਲੋ ਲੜਾਈ ਨਾ ਹੋਵੇ, ਵਾਧਾ ਇਹਦਾ ਨਾ ਵਧੇ, ਮੈਂ ਇਹਨਾਂ ਨੂੰ ਦੋਵਾਂ ਨੂੰ ਬਿਠਾ ਕੇ ਆਪੋ ਆਪਣੇ ਘਰੇ ਛੱਡ ਕੇ ਆਇਆ ਵੀ ਚਲੋ ਲੜਾਈ ਨੂੰ ਟਿਕਾਇਆ ਜਾਵੇ, ਵਧੇ ਨਾ ਕੰਮ ਇਹ। ਪਰ ਜਿੱਥੋਂ ਤੱਕ ਸੁਣਨ ਚ ਆਉਂਦਾ ਵਾ, ਆਪਾਂ ਨੂੰ ਪਤਾ ਲੱਗਿਆ ਵਾ ਵੀ ਇਹ ਤੋਂ ਬਾਅਦ ਚ ਸਰਪੰਚ ਕੁਛ ਕੁ ਬੰਦੇ ਲੈ ਕੇ ਉਹਨਾਂ ਦੇ ਘਰੇ ਗਿਆ, ਜਿਹੜੀ ਬਹੁਤ ਮਾੜੀ ਘਟਨਾ ਵਾ।
ਉਹ ਸੁਣਨ ਚ ਨਹੀਂ ਆਉਂਦਾ ਪ੍ਰਧਾਨ ਜੀ, ਵੀਡੀਓ ਆ ਰਹੀ ਹੈ ਸਾਹਮਣੇ, ਵੀਡੀਓ ਆ ਰਹੀ ਹੈ, ਸੁਣਨ ਚ ਨਹੀਂ ਆਇਆ।
ਹਾਂਜੀ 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 ਵੀਡੀਓ ਮੇਰੇ ਕੋਲ ਵੀ WhatsApp ਵਗੈਰਾ ਤੇ ਆਈ ਆ ਵੀਡੀਓ ਵੀ ਅ, ਕ- ਤਕਰੀਬਨ ਸੌ ਡੇਢ ਸੌ ਬੰਦਾ ਜਿਹੜਾ ਉਹਦੇ ਗਿਆ ਵਾ ਘਰੇ। ਵੀ ਇਹ ਬਹੁਤ ਮਾੜੀ ਘਟਨਾ ਵਾ।
ਵੀ ਕਿਸੇ ਹਾਂ ਵੀ ਕਿਸੇ ਆਪਾਂ ਚਲੋ ਗਰੀਬ ਪਰਿਵਾਰ ਹੀ ਆ, ਆਪਦਾ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ, ਉਹਨੂੰ ਆਪਾਂ ਇਸ ਤਰੀਕੇ ਨਾਲ ਧੱਕੇਸ਼ਾਹੀ ਦਬਾਉਂਦੇ ਆ, ਜਿਹੜਾ ਬਹੁਤ ਮਾੜੀ ਘਟਨਾ ਹੈ।
ਪਿੰਡ ਦਾ ਮਾਹੌਲ ਖਰਾਬ ਹੋ ਰਿਹਾ। ਕਿਉਂਕਿ ਪਿੰਡ ਦੇ ਜ਼ਿੰਮੇਵਾਰ ਇੱਕ ਸਰਪੰਚ ਹੁੰਦਾ ਜੀ, ਜੀ ਸਰਪੰਚ ਹੀ ਇਹੋ ਜਿਹੀਆਂ ਹਰਕਤਾਂ ਕਰਨ ਲੱਗ ਜਾਣ।
ਹੁਣ ਗੱਲ ਗੱਲ ਤਾਂ ਇਹੀ ਹੈ ਜੀ, ਜੇ ਹੁਣ ਇੱਕ ਜ਼ਿੰਮੇਵਾਰ ਬੰਦਾ, ਭਾਵੇਂ ਮੇਰੇ ਤੇ ਹੀ ਲਾ ਲਓ, ਮੈਂ ਇਹੋ ਜਿਹੀਆਂ ਮਾੜੀਆਂ ਹਰਕਤਾਂ ਮੈਂ ਹੀ ਕਰੂੰਗਾ, ਆਪਾਂ ਦੂਜਿਆਂ ਨੂੰ ਕੀ ਸਮਝਾਵਾਂਗੇ? ਹਾਂ, ਉਹਨਾਂ ਨੂੰ ਕੀ ਸੇਧ ਮਿਲੂਗੀ, ਆਮ ਲੋਕਾਂ ਨੂੰ ਕੀ ਸੇਧ ਮਿਲੂਗੀ ਜਦੋਂ ਜ਼ਿੰਮੇਵਾਰ ਬੰਦਾ ਇਹੋ ਜਿਹੀਆਂ ਹਰਕਤਾਂ ਕਰਦਾ ਵਾ।
ਪੁਲਿਸ ਪੁਲਿਸ ਨੇ ਆਪਣਾ ਬਾਖੂਬੀ ਕੰਮ ਨਿਭਾਇਆ। ਪੁਲਿਸ ਨੇ ਪਰਚਾ ਦਿੱਤਾ, ਤਿੰਨ ਚੱਲ ਦਾ ਪਰਚਾ ਤਿੰਨ ਸੌ ਤੇਤੀ ਦਾ ਦਿੱਤਾ, ਲੜਾਈ ਝਗੜੇ ਦਾ ਦਿੱਤਾ। ਉਸ ਨੂੰ ਰੱਦ ਕਰਾਉਣ ਦੇ ਲਈ ਕਿਸਾਨ ਯੂਨੀਅਨ ਜਾਂਦੀ ਹੈ, ਕਿਰਤੀ ਕਿਸਾਨ ਯੂਨੀਅਨ, ਕੀ ਜਾਣਾ ਠੀਕ ਆ ਉਹਦਾ?
ਮੈਂ ਮੈਨੂੰ ਇਹ ਸਮਝ ਨਹੀਂ ਆਉਂਦੀ ਜੀ, ਉਹ ਬਿਨਾਂ ਦੂਜੀ ਧਿਰ ਦਾ ਪੱਖ ਸੁਣੇ ਬਿਨਾਂ ਉਹ ਕਿਵੇਂ ਇੱਕ ਪੰਜਾਬ ਆਪਣਾ ਸਤਿਕਾਰਯੋਗ ਆਪਣੇ ਨਿਰਭੈ ਸਿੰਘ ਜੀ, ਉਹ ਦੂਜੀ ਧਿਰ ਦਾ ਪੱਖ ਸੁਣੇ ਬਿਨਾਂ ਕਿਵੇਂ ਇਹ ਚੀਜ਼ ਕਹਿ ਸਕਦੇ ਵੀ ਪਰਚਾ ਝੂਠਾ ਹੋਇਆ ਵਾ? ਦੂਜੀ ਧਿਰ ਦਾ ਉਹ ਕਹਿ ਦੇਣ ਵੀ ਅਸੀਂ ਪੱਖ ਸੁਣਿਆ ਵਾ। ਉਹਨਾਂ ਨੇ ਮੇਰੇ ਤੇ ਵੀ ਕੱਲ੍ਹ ਐਲੀਗੇਸ਼ਨ ਲਾਏ ਆ।
ਹਾਂਜੀ ਹਾਂਜੀ ਪਰ ਬਿਲਕੁਲ ਵੀ ਜਾਂ ਕੋਈ ਸਰਪੰਚ ਜਿਹੜੇ ਹਾਰੇ ਹੋਏ ਆ ਉਹ ਸਪੋਰਟ ਕਰ ਰਹੇ ਆ।
ਹਾਂ ਇਹ ਮੈਂ ਕਹਿੰਦਾ ਜੀ ਸੌ ਪਰਸੈਂਟ ਗੱਲ ਝੂਠ ਹੈ। ਜਿਹੜਾ ਉਹ ਬੰਦਾ ਵਾ ਜਿਹਦੇ ਨਾਲ ਮਾਰ ਕੁੱਟ ਹੋਈ ਹੈ, ਉਹ ਜਿਹੜਾ ਸਰਪੰਚ ਆ ਮੌਜੂਦਾ ਉਸੇ ਦੇ ਹੀ ਬੰਦੇ ਆ, ਇਲੈਕਸ਼ਨ 'ਚ ਵੀ ਉਸੇ ਦੀ ਮਦਦ ਕੀਤੀ ਆ। ਇਹਨਾਂ ਦਾ ਕੋਈ ਆਪਸ 'ਚ ਲੈਣ ਦੇਣ ਆ, ਜਿਹੜਾ ਇਲੈਕਸ਼ਨ 'ਚ ਵੋਟਾਂ ਦੀ ਖਰੀਦ ਫਰੋਖਤ ਨੂੰ ਲੈ ਕੇ ਕੋਈ ਪੈਸਿਆਂ ਦੇ ਲੈਣ ਦੇਣ ਕਰਕੇ ਇਹਨਾਂ ਦਾ ਆਪਸ 'ਚ ਡਿਸਪਿਊਟ ਹੋਇਆ ਵਾ। ਉਦੋਂ ਦੀ ਇਹਨਾਂ ਦੀ ਆਪਸ 'ਚ ਰੰਜਿਸ਼ ਚੱਲਦੀ ਆ। ਉਹ ਜਿਹੜੇ ਯਾਨੀ ਕਿ ਧਿਰ ਜਿਨ੍ਹਾਂ ਨਾਲ ਲੜਾਈ ਹੋਈ, ਉਹ ਸਰਪੰਚ ਦੀ ਹੋਈ ਹੈ।
ਅੱਛਾ, ਉਹ ਵੋਟਾਂ ਦੀ ਜਿਹੜੀ ਖਰੀਦੋ ਫਰੋਖਤ ਹੋਈ ਸੀਗੀ ਉਹਨੂੰ ਲੈ ਕੇ ਪੈਸੇ ਮੰਗ ਰਿਹਾ ਸੀਗਾ।
ਉਹ ਜਿੱਥੋਂ ਤੱਕ ਸੁਣਨ 'ਚ ਆਇਆ ਵਾ ਵੀ ਸਰਪੰਚ ਨੇ ਭੇਜਿਆ ਸੀ ਕਿਤੇ, ਉਹਨੇ ਪੈਸੇ ਕੋਲੋਂ ਦੇ ਤੇ ਮੁੜ ਕੇ ਉਹ ਦੇ ਨਹੀਂ ਰਿਹਾ ਸੀ ਪੈਸੇ, ਕੋਈ ਇਹ ਮਸਲਾ ਸੁਣਨ 'ਚ ਆਇਆ ਵਾ।
ਪਹਿਲਾਂ ਵੀ ਕੋਈ ਤਕਰਾਰਬਾਜ਼ੀ ਇਹਨਾਂ ਦੀ ਹੋਈ ਹੈ ਜਾਂ?
ਬਹੁਤ ਜ਼ਿਆਦਾ ਯਾਰੀ ਮੈਨੂੰ ਆਡੀਓ ਭੇਜੀਆਂ ਉਹਨਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੇ ਵੀ ਦਿਉ, ਜਿਹ 'ਚ ਸਰਪੰਚ ਨੂੰ ਸ਼ਰੇਆਮ ਧਮਕੀਆਂ ਦੇ ਰਿਹਾ, ਸ਼ਰੇਆਮ ਵੀ ਮੈਂ ਤੂੰ ਕਰਾ ਮੇਰੇ ਤੇ ਪਰਚਾ, ਤੂੰ ਐਂ ਕਰ ਲੈ, ਇੱਕ ਦੂਜੇ ਨਾਲ ਉਹਨੂੰ ਧਮਕੀਆਂ ਦੇ ਰਿਹਾ ਸ਼ਰੇਆਮ।
ਜਿਹੜਾ ਉਹ ਅਮਨ ਹੈ, ਅਮਨ ਦਾ ਇਹ ਗੱਲ ਕਹਿ ਰਿਹਾ ਜੀ ਅਸੀਂ ਸਰਪੰਚ ਅਕਾਲੀ ਦਲ ਦਾ ਇਹ ਵੀ ਅਸੀਂ ਬੰਦੇ ਹਾਂ, ਅਸੀਂ ਇਹਦੇ ਨਾਲ ਜਦੋਂ ਦੇ ਇਲੈਕਸ਼ਨ ਤੋਂ ਬਾਅਦ ਸਤਿ ਸ਼੍ਰੀ ਅਕਾਲ ਵੀ ਨਹੀਂ ਕੀਤੀ, ਨਾ ਹੀ ਸਾਡਾ ਕੋਈ ਇਹਦੇ ਨਾਲ ਲੈਣਾ ਦੇਣਾ।
ਹਾਂਜੀ ਹਾਂਜੀ ਮੈਂ ਤੁਹਾਨੂੰ ਇਹੀ ਦੱਸ ਰਿਹਾ ਵੀ ਇਹ ਕਾਲਮ ਜਿਹੜੇ ਹੈਗੇ ਆ ਬੰਦੇ ਮੌਜੂਦਾ ਸਰਪੰਚ ਦੀ ਆ, ਅਕਾਲੀ ਦਲ ਦਾ ਉਹ ਸਰਪੰਚ ਆ, ਕਿਉਂਕਿ ਇਹਦੀ ਮਾਤਾ ਜਿਹੜੀ ਉਹ ਇਸ ਟਾਈਮ ਮੌਜੂਦਾ ਬਲਾਕ ਸੰਮਤੀ ਮੈਂਬਰ ਆ, ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਜਿੱਤੀ ਵੀ, ਤੇ ਉਸੇ ਦੇ ਹੀ ਇਹ ਧਿਰ ਜਿਨ੍ਹਾਂ ਨਾਲ ਲੜਾਈ ਹੋਈ ਹੈ।
ਤੁਸੀਂ ਅਹ, ਗੱਲ ਕਰ ਰਹੇ ਹੋ, ਬਲਾਕ ਪ੍ਰਧਾਨ ਹੋ ਤੁਸੀਂ, ਤੇ ਪਿੰਡ ਦੇ ਵਿੱਚ ਕੰਮ ਆ ਜਿਹੜੇ ਉਹ ਸਰਪੰਚ ਨਹੀਂ ਚੱਲਦੇ?
ਮੈਂ ਤੁਹਾਨੂੰ ਇਹ ਇਹ ਵੀ ਕਲੀਅਰ ਕਰਨਾ ਚਾਹੁੰਦਾ, ਇਹਨਾਂ ਨੇ ਮੇਰੇ ਤੇ ਵੀ ਐਲੀਗੇਸ਼ਨ ਬਹੁਤ ਲਾਏ ਆ ਵੀ ਇਹ ਕੰਮ ਰੋਕਦੇ ਆ, ਕਰਨ ਨਹੀਂ ਦਿੰਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਤੱਕ ਵੀ ਗੱਲ ਪਹੁੰਚਾਉਣੀ ਚਾਹੁੰਦਾ ਵਾਂ ਵੀ ਕੋਈ ਇੱਕ ਸਬੂਤ ਦੇ ਦੇਣ, ਇੱਕ ਵੀ। ਆਪਾਂ ਗੁਰਦੁਆਰੇ ਇਕੱਠ ਰੱਖ ਲੈਂਦੇ ਹਾਂ, ਇਹ ਆਪਦੇ ਜਵਾਕ ਦੀ ਸਹੁੰ ਖਾ ਲਵੇ ਜਾਂ ਮੈਨੂੰ ਕੋਈ ਦੱਸ ਦੇਵੇ ਵੀ ਕੀ ਕਰਨਾ, ਵੀ ਇੱਕ ਕੋਈ ਕੰਮ ਰੋਕਿਆ ਹੋਵੇ। ਤੁਹਾਨੂੰ ਪਤਾ ਉਹ ਪਿੰਡ ਦੇ ਛੱਪੜ ਵਾਸਤੇ ਟਰੀਟਮੈਂਟ ਪਲਾਂਟ ਲੱਗਿਆ ਵਾ, ਪਾਈਪਲਾਈਨ ਪਈ ਆ, ਉਹਦੇ ਵਾਸਤੇ ਸੱਠ ਤੋਂ ਸੱਤਰ ਲੱਖ ਰੁਪਈਆ ਪੰਜਾਬ ਸਰਕਾਰ ਦਾ ਲੱਗਿਆ।
ਇਹ ਬੰਦਾ ਸਿਰਫ ਆਪਾਂ ਵੀ ਧੰਨਵਾਦ ਹੀ ਕਰਨਾ ਹੁੰਦਾ ਸਰਕਾਰ ਦਾ ਵੀ ਚਲੋ ਆਪਣੇ ਪਿੰਡ ਨੂੰ ਪੈਸਾ ਦਿੱਤਾ, ਉਹ ਵੀ ਨਹੀਂ ਉਹ ਵੀ ਨਹੀਂ ਕਰਕੇ ਰਾਜੀ। ਹਾਂ, ਇਹ ਐਨ ਆਰ ਆਈਆਂ ਤੋਂ ਚਲੋ ਪੈਸਾ ਆਉਂਦਾ, ਪਤਾ ਕਹਿੰਦੇ ਉਹ ਭੇਜਦੇ ਆ, ਚੰਗਾ ਵਾ, ਪਰ ਗੁੰਮਰਾਹ ਨਾ ਕਰੇ ਲੋਕਾਂ ਨੂੰ ਵੀ ਸਿਰਫ ਇਹ ਐਨ ਆਰ ਆਈਆਂ ਦੇ ਪੈਸਿਆਂ ਨਾਲ ਕੰਮ ਚੱਲਦਾ। ਸਰਕਾਰ ਨੇ ਸੱਠ ਤੋਂ ਸੱਤਰ ਲੱਖ ਰੁਪਈਆ ਦਿੱਤਾ ਛੱਪੜ ਵਾਸਤੇ, ਤੇ ਹੁਣ ਹੀ ਤਕਰੀਬਨ ਮਹੀਨਾ ਕੁ ਪਹਿਲਾਂ ਪੱਚੀ ਲੱਖ ਰੁਪਈਏ ਦੀ ਗ੍ਰਾਂਟ ਹੋਣ ਆਈ ਹੈ ਇੱਕ, ਪੰਦਰਾਂ ਤੋਂ ਸੋਲਾਂ ਲੱਖ ਰੁਪਈਆ ਗਰਾਊਂਡ ਵਾਸਤੇ, ਵਾਲੀਬਾਲ ਦਾ ਗਰਾਊਂਡ ਹੋ ਗਿਆ, ਮੇਨ ਫੁੱਟਬਾਲ ਦਾ ਗਰਾਊਂਡ ਹੋ ਗਿਆ, ਉਹਦੇ ਵਾਸਤੇ ਪੰਦਰਾਂ ਲੱਖ ਰੁਪਈਆ ਉਹਦੇ ਵਾਸਤੇ ਗ੍ਰਾਂਟ ਆਈ ਹੈ। ਇੱਕ ਆਂਗਣਵਾੜੀ ਦਾ ਕੰਮ ਚੱਲੀ ਜਾਂਦਾ, ਅੱਜ ਤੋਂ ਤਕਰੀਬਨ ਇੱਕ ਸਾਲ ਇੱਕ ਸਾਲ ਦੇ ਕਰੀਬ ਹੀ ਹੋ ਗਿਆ ਜਦੋਂ ਪਹਿਲਾਂ ਗਰਾਊਂਡ ਵਾਸਤੇ ਉੱਥੇ ਜਾਲੀ ਲੱਗੀ ਆ, ਇੰਟਰਲੋਕ ਲੱਗੀ, ਉਦੋਂ ਪੰਜ ਲੱਖ ਦੀ ਗ੍ਰਾਂਟ ਐਮ ਐਲ ਏ ਸਾਹਿਬ ਨੇ ਦਿੱਤੀ ਹੈ। ਹੁਣ ਜੇ ਮੈਂ ਕੰਮ ਰੋਕਦਾ ਹੋਵਾਂ ਜਾਂ ਐਮ ਐਲ ਏ ਸਾਹਿਬ ਕੋਈ ਦਖਲਅੰਦਾਜ਼ੀ ਕਰਦੇ ਹੋਣ, ਫਿਰ ਇਹ ਕੰਮ ਜਾਂ ਪੈਸਾ ਕਿਵੇਂ ਆਊਗਾ ਪਿੰਡ 'ਚ? ਜੇ ਉਹ ਚਾਹੁੰਦੇ ਆ ਪਿੰਡ 'ਚ ਕੰਮ ਹੋਵੇ ਜਾਂ ਮੈਂ ਚਾਹੁੰਦਾ ਵਾਂ, ਫੇਰ ਹੀ ਪੈਸਾ ਆਉਂਦਾ ਪਿੰਡ 'ਚ।
ਪ੍ਰਧਾਨ ਜੀ, ਇੱਕ ਮੰਨ ਲਓ ਐਮ ਐਲ ਏ ਦੀ ਤੁਸੀਂ ਸ਼ਿਕਾਇਤ ਕਰ ਸਕ ਕਰ ਵੀ ਸਕਦੇ ਹੋ ਕਿ ਆਮ ਆਦਮੀ ਪਾਰਟੀ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਇਹ ਪਰਚੇ ਕਰਵਾ ਰਹੇ ਆ।
ਮੈਂ ਕਹਿੰਦਾ ਜੀ ਇੱਕ ਕੋਈ ਸਬੂਤ ਦੇ ਦੇਣ ਐਮ ਐਲ ਏ ਸਾਹਿਬ ਬਾਰੇ ਵੀ ਜਾਂ ਮੇਰੇ ਬਾਰੇ ਵੀ ਇਹਨਾਂ ਦੀ ਦਖਲਅੰਦਾਜ਼ੀ ਆ, ਕੋਈ ਇਹ ਪਰਚਾ ਕਰਾਉਂਦੇ ਆ। ਉਹਨਾਂ ਨੇ ਆਪਦੀ ਦਰਖਾਸਤ ਦਿੱਤੀ ਹੈ, ਹਸਪਤਾਲ ਦਾਖਲ ਹੋਏ, ਐਮ ਐਲ ਆਰ ਆਈ ਆ, ਉਹਦੇ ਬਿਹਾਫ ਤੇ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ ਤੇ ਪਰਚਾ ਦਰਜ ਹੋਇਆ ਵਾ। ਐਮ ਐਲ ਏ ਸਾਹਿਬ ਦਾ ਇਹ 'ਚ ਇੱਕ ਪਰਸੈਂਟ ਦਾ ਵੀ ਕੋਈ ਰੋਲ ਹੈ ਨਹੀਂ।
ਕਿਉਂਕਿ ਇੱਕ ਜਿਹੜਾ ਕਿਸਾਨ ਯੂਨੀਅਨ ਦਾ ਪ੍ਰਧਾਨ ਆ ਉਹ ਕਹਿ ਰਿਹਾ ਕਿ ਇਹ ਪਰਚਾ ਪਵਾ ਕੇ ਤੇ ਆਪ ਸਰਪੰਚੀ ਕਰਨਾ ਚਾਹੁੰਦੇ ਆ।
ਮਤਲਬ ਹੀ ਹੈ ਨਹੀਂ ਜੀ। ਮੈਂ ਤੁਹਾਨੂੰ ਦੱਸਦਾ ਜੀ, ਕਰਨ ਨੂੰ ਅੱਜ ਤੱਕ ਕੋਈ ਧੱਕੇਸ਼ਾਹੀ ਕੁਛ ਵੀ ਅੱਗੇ ਕਦੇ ਵੀ ਨਹੀਂ ਕੀਤੀ। ਇਹਦੀਆਂ ਤੁਹਾਨੂੰ ਮੈਂ ਬੰਦੇ ਵੀ ਮਿਲਾ ਦੂੰਗਾ ਜਿੰਨੀਆਂ ਧੱਕੇਸ਼ਾਹੀਆਂ ਸਰਪੰਚ ਨੇ ਕੀਤੀਆਂ, ਕਿੰਨੇ ਗਰੀਬ ਬੰਦਿਆਂ ਦੀ ਕੁੱਟਮਾਰ ਕੀਤੀ ਹੈ, ਪੰਜ ਚਾਰ ਦਸ ਬੰਦੇ ਲਿਜਾ ਕੇ ਬੰਦਿਆਂ ਦੀ ਕੁੱਟਮਾਰ ਕੀਤੀ ਹੈ ਨੇ। ਆ ਇਹ ਪਹਿਲਾ ਹੱਲਾ ਨਹੀਂ, ਅੱਗੇ ਵੀ ਦੋ ਤਿੰਨ ਵਾਰੀ ਇਹ ਹੋ ਹਟਿਆ ਵਾ।
ਯਾਨੀ ਕਿ ਇਹਨਾਂ ਦਾ ਕੰਮ ਹੀ ਇਹ ਹੈ।
ਹਾਂਜੀ,
ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਜਦੋਂ ਸਰਪੰਚੀ ਦੇ ਫਾਰਮ ਭਰੇ ਗਏ ਆ, ਤੁਸੀਂ ਇਹਨਾਂ ਦੀਆਂ ਫਾਈਲਾਂ ਜਾ ਕੇ ਆਪ ਖੁਦ ਭਰ।
ਹਾਂਜੀ, ਆ ਬੈਠੇ ਆ ਮੇਰੇ ਵਿਰੁੱਧ ਇਹਨਾਂ ਦੂਜੇ ਇਹਨਾਂ ਦਾ ਦੋਸਤ ਆ ਮੁੰਡਾ ਹਰਜਿੰਦਰ ਸਿੰਘ ਢਿੱਲੋਂ, ਉਹਨਾਂ ਨੇ ਚੋਣ ਲੜੀ ਸੀ, ਉਹਨਾਂ ਦੀਆਂ ਫਾਈਲਾਂ ਤੇ ਕੁਛ ਕੁ ਮੈਂਬਰ ਹੈਗੇ, ਉਹਨਾਂ ਦੀਆਂ ਫਾਈਲਾਂ ਮੈਂ ਖੁਦ ਜਮ੍ਹਾਂ ਕਰਵਾਈਆਂ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸਤਵੰਤ ਸਿੰਘ ਹੈ ਜੀ, ਮੈਂ ਨੰਬਰਦਾਰ ਵੀ ਹਾਂ ਤੇ ਮੈਂਬਰ ਪੰਚਾਇਤ ਵੀ ਹਾਂ।
ਅੱਛਾ ਜੀ, ਠੀਕ ਹੈ ਜੀ।
ਸਾਡਾ ਤਾਂ ਜਿੰਨੇ ਵਾਰੀ ਵੀ ਅਸੀਂ ਚਲੋ ਮੈਂਬਰ ਹਾਂ, ਜੇ ਕੰਮ ਰੋਕਣਾ ਹੀ ਹੁੰਦਾ ਬਹੁਤ ਟਾਈਮ ਅਸੀਂ ਛੇ ਮੈਂਬਰ ਵੀ ਇਕੱਠੇ ਰਹੇ ਹਾਂ, ਹੁਣ ਫੇਰ ਪੰਜ, ਪੰਜਾਂ ਦੀ ਸਾਡੀ ਇੱਕ ਗੱਲ ਆ, ਕਹੋਗੇ ਸਾਹਮਣੇ ਵੀ ਭਾਲਾਂਗੇ।
ਹਾਂਜੀ।
ਜਿੰਨੇ ਵਾਰੀ ਕੋਈ ਕੰਮ ਦੀ ਲੋੜ ਪਈ ਆ, ਕਦੇ ਸਰਪੰਚ ਤਾਂ ਨਹੀਂ ਗਿਆ ਐਮ ਐਲ ਏ ਸਾਹਿਬ ਕੋਲ। ਇਹਨੂੰ ਅਸੀਂ ਕਹਿ ਦਿੰਦੇ ਆ, ਸਾਨੂੰ ਗ੍ਰਾਂਟ ਵੀ ਆ ਜਾਂਦੀ ਆ, ਸਾਡਾ ਕੰਮ ਵੀ ਚੱਲਦਾ, ਇੱਕ ਵੀ ਕੋਈ ਕੰਮ ਨਹੀਂ ਰੋਕਿਆ ਕਦੇ।
ਅੱਛਾ ਜੀ,
ਇਹ ਤਾਂ ਹੁਣ ਕਿੰਨਾ ਕੁ ਟਾਈਮ ਬਾਈ ਜੀ ਅਸੀਂ ਪਰਚੇ ਕਰਾਉਣੇ ਆ।
ਬਿਲਕੁਲ।
ਮੈਂ ਕਹਿੰਦਾ ਉਧਰੋਂ ਆ ਵਿਚਾਰਾ ਬੈੱਡਾਂ ਦਾ ਕੰਮ ਕਰਦਾ ਮੁੰਡਾ, ਉਹਦੇ ਨਾਲ ਕੋਈ ਮਾੜਾ ਰੌਲਾ ਹੋਇਆ, ਉਹਦੇ ਜਾ ਕੇ ਥੱਪੜ ਲਾ ਤੇ। ਆ ਹੁਣੇ ਦੁਸਹਿਰੇ ਵਾਲੇ ਦਿਨ ਟਾਈਮ ਬੰਨਿਆ ਅੱਡੇ 'ਚ ਕਿਸੇ ਨਾਲ ਇਹਨੇ।
ਅੱਛਾ ਜੀ।
ਆ ਜਿੱਦੇ ਇਹ ਗੱਲ ਹੁੰਦੀ ਆ, ਪਹਿਲਾ ਮੁੰਡਾ ਬਲਜੀਤ ਇੱਧਰੋਂ ਇਹਦੇ ਹੀ ਨਾਲ ਦਾ ਸੀ, ਇਹਨਾਂ ਦੇ ਘਰਾਂ ਚੋਂ ਆ, ਉਹਨੂੰ ਰੋਕਿਆ ਇੱਥੇ ਫੇਰਾਂ ਵਾਲੇ ਮੋੜ ਤੇ, ਗਾਲੀ ਗਲੋਚ ਕੀਤੀ, ਕੁੱਟ ਮਾਰ ਕੀਤੀ। ਉਦੋਂ ਪੰਜਾਂ ਦਸਾਂ ਮਿੰਟਾਂ ਬਾਅਦ ਹੀ ਅੱਡੇ 'ਚ ਇਹਨਾਂ ਨੇ ਉਹ ਮੁੰਡਾ ਆਪਣਾ ਘੇਰ ਲਿਆ ਜਿਹਦਾ ਹੁਣ ਪਰਚਾ।
ਫਿਰ ਉਹਦੇ ਘਰੇ ਜਾਂਦੇ ਆ। ਇਹ ਕਿਹੜੀਆਂ ਗੱਲਾਂ? ਅਸੀਂ ਕਿਉਂ ਜਾ ਕੇ ਅਸੀਂ ਪਰਚੇ ਕਰਾਉਣੇ ਨਾਲ ਮਤਲਬ ਹੀ ਨਹੀਂ।
ਪੰਚਾਇਤ ਜਿਹੜੀ ਹੁੰਦੀ ਆ, ਪੰਚਾਇਤ ਅਹ, ਮਸਲੇ ਨਿਬੇੜਦੀ ਹੈ ਤੇ ਪੰਚਾਇਤ ਵਾਲੇ ਖੁਦ ਜਾ ਕੇ ਕਿਸੇ ਦੇ ਘਰੇ ਜਾ ਕੇ ਗਲ ਪੈਂਦੇ ਆ।
ਸਾਨੂੰ ਕੌਣ ਸਿਆਣਾ ਕਹਿ ਦੂ ਬਈ ਜੀ ਐਂ ਜੇ ਜੇ ਅਸੀਂ ਇਹੀ ਕੁਛ ਕਰਨ ਲੱਗ ਗਏ ਤੇ ਕੌਣ ਕਹੂਗਾ ਵੀ ਸਾਡੇ ਕੋਲੇ, ਕੌਣ ਆ ਕੇ ਕਹੂਗਾ ਵੀ ਸਾਡਾ ਨਿਬੇੜੋ?
ਬਿਲਕੁਲ।
ਪੰਚਾਇਤਾਂ ਦੇ ਜਾਂ ਮੋਹਤਬਰ ਬੰਦਿਆਂ ਦੇ ਕੰਮ ਨਹੀਂ ਹੁੰਦੇ। ਬਾਕੀ ਗੱਲ ਆ ਜੇ ਪੋਲੀਟੀਕਲ, ਪਹਿਲੀ ਤਾਂ ਗੱਲ ਕੋਈ ਪੋਲੀਟੀਕਲ ਦਖਲਅੰਦਾਜ਼ੀ ਕਰਦਾ ਵੀ ਆ ਤਾਂ ਇਹ ਪੋਲੀਟੀਕਲ ਲੜਾਈਆਂ ਹੁੰਦੀਆਂ।
ਹਾਂਜੀ ਹਾਂਜੀ।
ਸਾਡੇ ਪਿੰਡ 'ਚ ਤਾਂ ਇਹੋ ਜਿਹਾ ਮਸਲਾ ਹੀ ਕੋਈ ਨਹੀਂ।
ਹੁਣ ਤੁਸੀਂ ਇਕੱਠੇ ਹੀ ਬੈਠੇ ਹੋ, ਤੁਸੀਂ ਕਹਿ ਰਹੇ ਹੋ ਅਸੀਂ ਅਕਾਲੀ ਦਲ ਨਾਲ ਸੰਬੰਧਿਤ ਹਾਂ, ਬਾਈ ਜੀ ਹਣੀ ਬਲਾਕ ਪ੍ਰਧਾਨ ਆ ਆਮ ਆਦਮੀ ਪਾਰਟੀ ਦੇ।
ਬਿਲਕੁਲ, ਇਹ ਆਮ ਆਦਮੀ ਪਾਰਟੀ ਨਾਲ ਬਲਾਕ ਪ੍ਰਧਾਨ ਆ, ਹਾਂਜੀ।
ਹਾਂਜੀ।
ਜੇਕਰ ਕੋਈ ਵਿਤਕਰਾ ਹੋਵੇ, ਤੁਸੀਂ ਇੱਕ ਦੂਜੇ ਦੇ ਇਕੱਠੇ ਨਾਲ ਤਾਂ ਨਹੀਂ ਬੈਠ ਸਕਦੇ।
ਫਿਰ ਮਤਲਬ ਹੀ ਨਹੀਂ, ਫਿਰ ਬਣਦਾ ਹੀ ਨਹੀਂ ਬੈਠਣ ਦਾ ਜੀ।
ਕੰਮ ਵੀ ਤੁਹਾਨੂੰ ਕਰਾ ਕੇ ਦਿੰਦੇ ਆ ਜਾਂ ਕੋਈ ਗ੍ਰਾਂਟ ਵਗੈਰਾ।
ਕੰਮ ਕਰਾ ਕੇ ਦਿੰਦੇ ਆ। ਮੈਂ ਕਹਿੰਦਾ ਜੀ ਸਵਾ ਕਰੋੜ ਤੋਂ ਉੱਤੇ ਰੁਪਈਆ ਆ ਗਿਆ ਸਾਡੇ ਪਿੰਡ 'ਚ ਇੱਕ ਸਾਲ 'ਚ। ਸਹੁੰ ਚੱਕੀ ਨੂੰ ਸਾਲ ਹੋਇਆ ਨਹੀਂ ਸਾਨੂੰ, ਤੇ ਫਿਰ ਇਹ ਪੈਸਾ ਕਿੱਥੋਂ ਆਈ ਜਾਂਦਾ, ਇਹ ਕੰਮ ਕਿੱਥੋਂ ਹੋਈ ਜਾਂਦੇ ਆ?
ਹਾਂਜੀ ਹਾਂਜੀ। ਇੱਕ ਜਥੇਬੰਦੀ ਜਾ ਕੇ ਇੱਥੇ ਦਬਾਅ ਬਣਾ ਰਹੀ ਹੈ ਕਿ ਪਰਚਾ ਇਹਨੂੰ ਰੱਦ ਕੀਤਾ ਜਾਵੇ।
ਨਹੀਂ ਦੇਖੋ, ਪਰਚਾ ਕਰਨਾ ਰੱਦ ਕਰਨਾ ਉਹ ਪੁਲਿਸ ਦੀ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਦਾ ਮੈਟਰ ਆ।
ਹਾਂਜੀ
ਜਥੇਬੰਦੀ ਬਾਰੇ ਵੀ ਮੈਂ ਵੀ ਵੀਡੀਓ ਵੇਖੀ ਆ। ਸਾਡਾ ਹੁਣ ਹੈਗੀ ਆ ਸਲਾਹ ਵੀ ਜਾਂ ਇਕੱਠੇ ਹੋਵਾਂਗੇ, ਉਹਨਾਂ ਨੂੰ ਪੱਖ ਦੱਸਾਂਗੇ ਵੀ ਬਾਈ ਜੀ ਆਹ ਗੱਲ ਹੋਈ, ਠੀਕ ਆ ਨਾ। ਇਹ ਤਾਂ ਹੁਣ ਪ੍ਰੈਸ਼ਰ ਪਾ ਕੇ ਤਾਂ ਨਹੀਂ ਗੱਲ ਬਣਨੀ। ਇਹ ਤਾਂ ਨਹੀਂ ਵੀ ਕੋਈ ਮਾੜਾ ਬੰਦਾ ਤੇ ਉਹਦੇ ਤੇ ਯੂਨੀਅਨ ਦਾ ਜਾਂ ਦਬਾਅ ਪਾ ਕੇ ਤੁਸੀਂ ਯਾਰ ਉਹਨੂੰ ਦੱਬ ਹੀ ਦਿਓ।
ਬਿਲਕੁਲ। ਹੂੰ। ਕੀ ਤੁਸੀਂ ਅਹ, ਇਹਨੂੰ ਸਹੀ ਦੇਖਦੇ ਹੋ, ਜੋ ਕਾਰਵਾਈ ਪੁਲਿਸ ਕਰ ਰਹੀ ਹੈ ਸਹੀ ਕਰ ਰਹੀ ਹੈ?
ਨਹੀਂ, ਪੁਲਿਸ ਤਾਂ ਅਕਸਰ ਤਾਂ ਕੁਛ ਤਾਂ ਵੇਖ ਕੇ ਉਹਨਾਂ ਨੇ ਪਰਚਾ ਕੀਤਾ। ਹੁਣ ਇਹ ਤਾਂ ਪੁਲਿਸ ਦਾ ਕੰਮ ਆ, ਉਹਨਾਂ ਨੇ ਸਹੀ ਕਰਨਾ ਗਲਤ ਕਰਨਾ, ਆਪਣੇ ਤਾਂ ਨਾ ਕਹਿਣ ਤੇ ਹੋਣਾ ਨਾ ਕਹਿਣ ਤੇ ਰੱਦ ਹੋਣਾ ਜੀ, ਹਨਾ।
ਹਾਂਜੀ।
ਇੱਥੇ ਇੱਕ ਇਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਪਿੰਡ ਵੀ ਪਿੰਡ ਦੀ ਵੱਡੀ ਇਕਾਈ ਹੈ ਤੇ ਪੰਜਾਬ ਦਾ ਕਿਸਾਨ ਯੂਨੀਅਨ ਦੇ ਆਗੂ ਸਾਡੇ ਪਿੰਡ ਵੀ ਹੈਗੇ ਆ। ਉਹਨਾਂ ਨੇ ਦੋਵਾਂ ਧਿਰਾਂ ਦੇ ਪੱਖ ਸੁਣ ਕੇ ਇਹ ਫੈਸਲਾ ਲਿਆ ਵੀ ਅਸੀਂ ਇਹਨਾਂ 'ਚ ਦਖਲਅੰਦਾਜ਼ੀ ਅਸੀਂ ਨਹੀਂ ਕਰਾਂਗੇ, ਵੀ ਇਹ ਪੁਲਿਸ ਦਾ ਕੰਮ ਹੈ। ਦੋਵਾਂ ਧਿਰਾਂ ਦੇ ਉਹਨਾਂ ਨੇ ਪੱਖ ਸੁਣੇ। ਹਾਂਜੀ।
ਹੈਲੋ,
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਐਸ ਐਚ ਓ ਅਜੀਤਵਾਲ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ।
ਪੱਤਰਕਾਰ ਗੱਲ ਕਰ ਰਿਹਾ ਜੀ ਦਸਤਕ ਪੰਜਾਬ ਤੋਂ,
ਕਿਹੜੇ ਤੋਂ ਜੀ?
ਧਰਮਕੋਟ ਤੋਂ ਦਸਤਕ ਪੰਜਾਬ ਤੋਂ ਗੱਲ ਕਰ ਰਿਹਾ।
ਹਾਂਜੀ ਹਾਂਜੀ।
ਸਰ, ਇੱਕ ਮਸਲਾ ਜੀ ਪਿੰਡ ਕੋਕਰੀ ਕਲਾਂ ਦਾ, ਜਿੱਥੇ ਲੜਾਈ ਝਗੜਾ ਹੋਇਆ ਅਮਨ ਵਰਸਸ ਜਗਤਾਰ ਸਰਪੰਚ ਜੀ।
ਹਾਂਜੀ ਹਾਂਜੀ।
ਇਹਦੇ ਵਿੱਚ ਜਿਹੜੀ ਕਾਰਵਾਈ ਕੀਤੀ ਗਈ ਹੈ, ਵਿਭਾਗੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਉਹਦੇ ਉੱਪਰ ਕਿੰਤੂ ਪਰੰਤੂ ਲੱਗ ਰਿਹਾ ਜੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹ ਹੋ ਗਿਆ ਜੀ, ਉਹਨਾਂ ਦੇ ਐਡਜਸਟਮੈਂਟ ਹੋ ਗਈ, ਇਨਕੁਆਇਰੀ ਕਰਦੇ ਬਸ।
ਅੱਛਾ ਜੀ, ਮਤਲਬ ਜੋ ਕਾਰਵਾਈ ਹੋਈ ਹੈ ਪੁਲਿਸ ਦੀ ਉਹ ਸਹੀ ਹੋਈ ਹੈ ਜੀ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਕਿਸਾਨ ਯੂਨੀਅਨ ਆ ਜੀ, ਉਹ ਕੱਲ੍ਹ ਉਹਨਾਂ ਨੇ ਘਿਰਾਓ ਕੀਤਾ ਸੀਗਾ ਥਾਣੇ ਦਾ।
ਨਹੀਂ ਜੀ, ਉਹ ਸਾਰਾ ਹੋ ਗਿਆ ਸ਼ਾਰਟ ਆਊਟ ਜੀ।
ਅੱਛਾ ਜੀ।
ਹਾਂਜੀ ਹਾਂਜੀ। ਉਹਨਾਂ ਨੂੰ ਤੁਸੀਂ ਮਦਈ ਨੂੰ ਪੁੱਛ ਲਓ ਸਰਪੰਚ।
ਨਹੀਂ, ਮਦਈ ਕੋਲੇ ਅਸੀਂ ਜਾ ਕੇ ਆਏ ਹਾਂ ਜੀ।
ਆਪਾਂ ਕਰ ਲਓ ਗੱਲ ਉਹਨਾਂ ਨਾਲ।
ਬਸ ਠੀਕ ਹੈ, ਤੁਹਾਡਾ ਸਪਸ਼ਟੀਕਰਨ ਇਹੋ ਹੀ ਹੈ ਜੀ।
ਹਾਂਜੀ ਹਾਂਜੀ, ਹੋ ਗਿਆ ਸਰ।